ਖੰਨਾ ਜੀਟੀ ਰੋਡ ਤੇ ਹੋਏ ਹਾਦਸੇ 'ਚ ਮਿਰਚਾਂ ਨਾਲ ਭਰੇ ਟਰੱਕ ਸਮੇਤ ਪੰਜ ਵਾਹਨਾਂ ਦੀ ਟੱਕਰ, ਦੋ ਗੰਭੀਰ ਝਟਕੇ, ਇੱਕ ਮਾਮੂਲੀ ਸੱਟ। ਐਸਐਸਐਫ ਦੀ ਟੀਮ ਨੇ ਮੌਕੇ ਤੇ ਪਹੁੰਚੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਜੀਆਂ ਦੱਸਦੀ ਕਿ ਲੰਬੇ ਸਮੇਂ ਤੱਕ ਨੈਸ਼ਨਲ ਹਾਈਵੇ ਦੀਆਂ ਲਾਈਟਾਂ ਵੀ ਬੰਦ ਰਹੀਆਂ ਨੇ। ਖੰਨਾ ਦੇ ਅੰਮ੍ਰਿਤਸਰ ਦਿੱਲੀ ਰੂਟ ਤੇ ਰਾਸ਼ਟਰੀ ਰਾਜਮਾਰਗ ਦੀ ਟੀਮ ਬਹੁਤ ਲਾਪਰਵਾਹੀ ਦੇਖੀ ਜਾ ਰਹੀ ਹੈ, ਜਿੱਥੇ ਧੁੰਦ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ। ਰਾਸ਼ਟਰੀ ਰਾਜਮਾਰਗ ਦੀਆਂ ਲਾਈਟਾਂ ਲੰਬੇ ਸਮੇਂ ਤੋਂ ਬੰਦ ਹਨ, ਜਿਸ ਕਾਰਨ ਕਈ ਹਾਦਸੇ ਹੋ ਰਹੇ ਨੇ ਤੇ ਉੱਥੇ ਹੀ ਅੱਜ ਸਵੇਰੇ ਵੀ ਰਾਸ਼ਟਰੀ ਰਾਜਮਾਰਗ ਤੇ ਇੱਕ ਤੋਂ ਬਾਅਦ ਇੱਕ ਖੰਨਾ, ਇੱਕ ਤੋਂ ਬਾਅਦ ਇੱਕ ਪੰਜ ਵਾਹਨ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਹਾਲਾਂਕਿ ਇਸ ਸਮੇਂ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਸ ਹਾਦਸੇ ਦੇ ਵਿੱਚ ਜਿੱਥੇ ਤਿੰਨ ਲੋਕ ਜ਼ਖਮੀ ਹੋਏ ਨੇ, ਉੱਥੇ ਹੀ ਪੰਜ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਜਿਵੇਂ ਹੀ ਹਾਦਸੇ ਦੀ ਸੂਚਨਾ ਮਿਲਦੀ ਹੈ ਤੇ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਉਂਦੀ ਹੈ।
पता नहीं, सामने कंटेनर चल रहा था, उसने एकदम तो ब्रेक लिया, हैंड ब्रेक मारा उसने। पहले एक गाड़ी लगी और फिर पीछे हमारी बचाव में हमारी भी लगी।
तो कितनी गाड़ियाँ लगी हैं ये?
दो गाड़ियाँ लगी है उसमें कंटेनर में।
कहाँ से कहाँ जा रहे थे आप?
मैं सोनीपत से वहाँ जा रहा था, अमृतसर।
तो कितना नुकसान हुआ है?
नुकसान कैबन लॉस है।
तो किसकी गलती मानते हो इसको?
कंटेनर वाले की गलती है भैया।
जैसे जीटी रोड पे जा रहे थे, नेशनल हाईवे पे लाइटें जल रही थी ये?
कम ही जल रही थी, इतनी नहीं जल रही।
अगर ये लाइटें जलती होती तो हादसा टल सकता था क्या?
ना, बच सकता था।
तो जैसे कितने लोगों को चोट आई है?
चारों बंदों को चोट है, दो एक सीरियस है ज़्यादा है, वो रेफर हो गया।
तो गाड़ियाँ कितनी फूटी हैं?
तो दूसरी में भी लॉस है पूरा, कैबन पीछे ट्रेली भी लॉस है उसकी।
कोई बस भी लगी हुई है?
बस वो तो सब्जी वाली गाड़ी, मिर्च वाली गाड़ी में लगी है।
तो टोटल ये चार पांच गाड़ियाँ तो होंगी।
चार पाँच।
ਇਹ ਐਕਸੀਡੈਂਟ ਕੇਸ ਸਵੇਰੇ ਆਏ ਨੇ, ਲਗਭਗ 6:30 ਦੇ ਅਰਾਊਂਡ ਦੋ ਕੇਸ ਆਏ ਨੇ। ਇਹ ਐਕਸੀਡੈਂਟ ਆਪਣੇ ਹਸਪਤਾਲ ਦੇ ਸਾਹਮਣੇ ਪੁਲ ਦੇ ਉੱਪਰ ਹੋਇਆ। ਦੋ ਕੇਸ ਸੀਗੇ, ਉਹਨਾਂ ਨੂੰ ਮਤਲਬ ਫਸਟ ਏਡ ਦੇ ਕੇ ਇਲਾਜ ਕੀਤਾ ਗਿਆ ਉਹਨਾਂ ਦਾ, ਅਤੇ ਬਾਕੀ ਇੱਕ ਪੇਸ਼ੈਂਟ ਥੋੜ੍ਹੀ ਸੱਟ ਜ਼ਿਆਦਾ ਹੋਣ ਕਰਕੇ ਉਹਨੂੰ ਪਲਾਸਟਿਕ ਸਰਜਰੀ ਲਈ ਵੱਡੇ ਹਸਪਤਾਲ ਰੈਫਰ ਕੀਤਾ।
ਤੇ ਕੰਡੀਸ਼ਨ ਕਿੱਦਾਂ ਜੀ ਹੁਣ ਉਹਨਾਂ ਦੀ?
ਉੱਦਾਂ ਸਟੇਬਲ ਹੈ, ਮਤਲਬ ਠੀਕ ਹੈ, ਵਾਈਟਲਸ ਵਗੈਰਾ ਸਾਰੇ ਨੋਰਮਲ ਸੀ ਅਤੇ ਪਰ ਪਲਾਸਟਿਕ ਸਰਜਰੀ ਡਾਕਟਰ ਦੀ ਲੋੜ ਆ, ਉਹਦੇ ਕਰਕੇ ਉਹਨੂੰ ਵੱਡੇ ਹਸਪਤਾਲ ਭੇਜਣਾ ਪੈ ਰਿਹਾ। ਅਤੇ ਦੂਜੇ ਮਰੀਜ਼ ਦੇ ਗੋਡੇ 'ਤੇ ਸੱਟ ਹੈਗੀ ਹੈ, ਬਟ ਇਹ ਹੈ ਕਿ ਉਹਦਾ ਐਕਸਰੇ ਹੋ ਕੇ ਫਿਰ ਕੁਛ ਪਤਾ ਲੱਗੇਗਾ ਵੀ ਕਿੰਨੀ ਕੁ ਸੱਟ ਹੈ ਉਹਦੇ ਗੋਡੇ 'ਤੇ।
ਸਰ, ਇੱਕ ਕੈਂਟਰ ਸੀਗਾ ਭਰਿਆ ਹੋਇਆ ਸੀ ਕੈਂਟਰ ਸਬਜ਼ੀਆਂ ਨਾਲ, ਜਿਹੜੀਆਂ ਮਿਰਚਾਂ ਸੀ, ਉਹਦੇ ਨਾਲ ਬੱਸ ਵੱਜੀ ਸੀ ਰੋਡਵੇਜ਼ ਵਾਲਿਆਂ ਦੀ। ਉਹ ਸਾਰੀ ਫੱਟੜ ਹੋ ਗਈ ਜਾ ਕੇ, ਜਿਹੜੀ ਕਾਰ ਜਿਹੜੀ ਹੈਗੀ ਸੀ ਬੱਸ ਡੈਮੇਜ ਸੀਗੀ। ਉਹਦੇ ਨਾਲ ਮੂਹਰੇ ਇੱਕ ਟਰੱਕ ਸੀਗਾ ਜੀ ਕੰਟੇਨਰ ਵਾਲਾ, ਉਹਦੇ ਪਿੱਛੇ ਤੋਂ ਕੈਂਟਰ ਵੱਜੇ ਜੀ। ਇੱਕ ਦਾ ਲੱਤਾਂ ਲੱਤਾਂ ਸੱਟ ਲੱਗੀਆਂ ਜਿਹੜੇ ਪੈਰਾਂ 'ਚ ਨੇ, ਜਿਹੜੇ ਲੱਤਾਂ 'ਚ ਵੀ, ਇੱਕ ਸਿਰ ਪਾਟਿਆ ਹੋਇਆ ਜੀ। ਤੇ ਦੋ ਬੰਦੇ ਸੀਗੇ ਜੀ, ਉਹਨੂੰ ਕਰੇਨ 'ਚ ਫਸੇ ਹੋਏ ਸੀਗੇ, ਡਰਾਈਵਰ ਸੀਗੇ ਜਿਹੜੀ, ਉਹ ਸਹੀ ਸਲਾਮਤ ਸੀਗੇ। ਹੁਣ ਜੀ ਅਸੀਂ ਜਿਹੜੀ ਰੋਡ ਆ ਉਹਨੂੰ ਅਸੀਂ ਕਲੀਅਰ ਕਰਾ ਰਹੇ ਹਾਂ ਜਾ ਕੇ ਜੀ। ਦੋ ਜਿਹੜੇ ਮਰੀਜ਼ ਨੇ ਉਹ ਐਡਮਿਟ ਕੀਤੇ ਹੋਏ ਨੇ ਸਿਵਲ ਹਸਪਤਾਲ।
ਤੇ ਟੋਟਲ ਕਿੰਨੀਆਂ ਗੱਡੀਆਂ ਵੱਜੀਆਂ ਸੀ ਇਹ?
ਗੱਡੀਆਂ ਜੀ ਪੰਜ ਨੇ।
ਤੇ ਕਿੰਨੇ ਲੋਕ ਇੰਜਰਡ ਨੇ ਇਹਦੇ 'ਚ?
ਇੰਜਰਡ ਸਾਡੇ ਤੋਂ ਦੋ ਨੇ ਜਿਹੜੇ ਹੈਗੇ ਸੀਗੇ, ਬਾਕੀ ਦੱਸਣਾ ਪਊਗਾ ਜੀ ਕਿੱਥੇ
ਤੇ ਹੁਣ ਰੋਡ ਕਲੀਅਰ ਕਰਾਤੀ?
ਕਰਾ ਰਹੇ ਹਾਂ ਜੀ ਬਸ। ਹੋ ਜੀ
ਤੇ ਕਿੰਨੇ ਕਿੰਨੇ ਕੁ ਵਜੇ ਦਾ ਹਾਦਸਾ ਇਹ?
5:30 ਵਜੇ ਦੀ ਗੱਲ।
ਤੇ ਜਿਹੜੇ ਕਾਰਨ ਕੀ ਰਿਹਾ ਇਸ ਹਾਦਸੇ ਦਾ?
ਕਾਰਨ ਤਾਂ ਸਰ ਜਿਹੜੀ ਟ੍ਰੈਫਿਕ ਲੰਘ ਰਹੀ ਆ, ਉਹਦੇ ਨਾਲ ਬੱਸ ਵਾਲਾ ਵਿੱਚ ਉਹ ਕਰ ਗਿਆ, ਹਿੱਟ ਕਰ ਗਿਆ ਉਹਦੇ ਨਾਲ।
ਤੇ ਜਿਹੜੇ ਨੈਸ਼ਨਲ ਹਾਈਵੇ ਦੇ ਲਾਈਟਾਂ ਵਗੈਰਾ ਜਿਹੜੀ ਨਹੀਂ ਚੱਲ ਰਹੀਆਂ, ਇਹਦੀ ਕਦੇ ਸ਼ਿਕਾਇਤ ਕੀਤੀ ਇਹਨਾਂ ਨੂੰ?
ਸ਼ਿਕਾਇਤ ਕਰਦੇ ਆ ਸਰ ਜੀ, ਕੋਈ ਨਹੀਂ ਆਉਂਦਾ।
ਤੇ ਕਿੰਨੀ ਦੇਰ ਤੋਂ ਬੰਦ ਨੇ ਲਾਈਟਾਂ ਇਹ?
ਪਤਾ ਨਹੀਂ ਸਰ, ਉਹ ਤੋਂ ਜਦੋਂ ਮੈਂ ਇੱਕ ਪਹਿਲਾਂ ਐਕਸੀਡੈਂਟ ਹੋਇਆ ਸੀ, 6 ਕੁ ਮਹੀਨੇ ਹੋ ਗਏ, ਉਦੋਂ ਤਾਂ ਇਹ ਸੀਗੀ।
ਉਸ ਤੋਂ ਬਾਅਦ ਇਹ ਕਦੇ ਰਿਪੇਅਰ ਨਹੀਂ ਕੀਤੀ ਹੈ?
ਨਹੀਂ ਜੀ, ਕੋਈ ਨਹੀਂ।
ਤੇ ਹੁਣ ਅੱਗੇ ਫਰਦਰ ਫੇਰ ਇਹਨਾਂ ਨੂੰ ਉਹ ਕਰੋਗੇ?
ਸਰ ਅੱਗੇ ਵੀ ਕਹਿ ਰਹੇ ਹਾਂ, ਜਿਹੜਾ ਆਪਣਾ ਰੋਡ ਆ ਬੱਸ ਸਟੈਂਡ ਦੇ ਉੱਪਰ, ਉਹਦੇ ਟੋਆ ਪਾਇਆ ਜੀ, ਉਹਦੇ ਟਾਇਰ ਫੜਦੇ ਨੇ ਜਾ ਕੇ, ਉਹ 'ਚ ਲੁੱਕ ਵੀ ਨਹੀਂ ਪਾ ਸਕਦੇ ਨੈਸ਼ਨਲ ਵਾਲੇ ਜਿਹੜੇ।